ਕੰਗਨਾਰੇ ਨੌਤ ਜਿਹੜੀ ਪਿਛਲੇ ਕਈ ਸਮੇਂ ਦੇ ਉੱਤੇ ਵਿਵਾਦਾਂ ਦੇ ਵਿੱਚ ਹਮੇਸ਼ਾ ਘੇਰੀ ਰਹਿੰਦੀ ਆ ਔਰ ਵਿਵਾਦਿਤ ਬਿਆਨ ਵਿਵਾਦਿਤ ਕੰਮ ਕਰਨਾ ਇੱਕ ਉਹਨਾਂ ਦੀ ਹੈਬਿਟ ਬਣ ਗਈ ਆ ਮੈਂ ਇੱਕ ਤੇ ਲੇਡੀ ਹੋਣ ਦੇ ਨਾਤੇ ਇੱਕ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਇਹ ਰਿਸਪੈਕਟ ਦੇ ਨਾਲ ਉਹਨਾਂ ਦੇ ਬਾਰੇ ਗੱਲ ਕਰ ਰਿਹਾ ਮਗਰ ਇਹ ਜਿਹੜੀਆਂ ਹਰਕਤਾਂ ਉਹਨਾਂ ਨੇ ਕੀਤੀਆਂ ਇਹ ਸਲੈਕ ਨਹੀਂ ਨੇ ਕਿਉਂਕਿ ਇਹ ਅੱਜ ਜਿਹੜਾ ਨਵਾਂ ਕਾਮੂ ਨਵ ਲੋਕ ਕੀਤਾ ਜਾ ਰਿਹਾ ਜਿਹੜੀ ਪਿਕਚਰ ਜਿਹੜੀ ਹੈ ਅਮਰਜੈਂਸੀ ਦੇ ਨਾਮ ਦੇ ਉੱਤੇ ਕਿ ਬਹੁਤ ਰਿਲੀਜ਼ ਕੀਤੀ ਜਾ ਰਹੀ ਹੈ ਜਿਹਦਾ ਬਹੁਤ ਵਿਵਾਦ ਵੀ ਪੈ ਰਿਹਾ ਔਰ ਜਦ ਉਹਦਾ ਟੀਜ਼ਰ ਦੇਖਿਆ ਉਹਦੇ ਬਾਰੇ ਸਟੋਰੀ ਦੇ ਬਾਰੇ ਪਤਾ ਕੀਤਾ ਤੇ ਇਹ ਸਮਝ ਕੇ ਆ ਰਿਹਾ ਕਿ ਵੀਵੀ ਸਦੀਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਪਿੰਡਰਾਵਾਲਿਆਂ ਦਾ ਜਿਹੜਾ ਕਿਰਦਾਰ ਖੁਸ਼ੀ ਕਰਨ ਦੀ ਗੱਲ ਕੀਤੀ ਉਸ ਪਿਕਚਰ ਦੇ ਵਿੱਚ ਸਮੂਚੇ ਸਿੱਖ ਪੰਥ ਨੂੰ ਉਹਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਔਰ ਜਿਸ ਤਰੀਕੇ ਦੇ ਨਾਲ ਵੱਖਵਾਦੀ ਅਲਗਵਾਦੀ ਗੱਲ ਉਸ ਪਿਕਚਰ ਵਿੱਚ ਦਰਸਾਈ ਗਈ ਹੈ ਮੈਂ ਸਮਝਦਾ ਕਿ ਇੱਕ ਮਾਨਸਿਕਤਾ ਦੱਸਦੀ ਹੈ ਇੱਕ ਲੇਡੀ ਦੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਦਿਮਾਗ ਦੇ ਵਿੱਚ ਉਹਨਾਂ ਦੇ ਦਿਲ ਦੇ ਵਿੱਚ ਸਿੱਖਾ ਦੇ ਪ੍ਰਤੀ ਇੱਕ ਜ਼ੈਰ ਭਰਿਆ ਪਿਆ ਸੋ ਮੈਂ ਸੈਂਸਰ ਬੋਰਡ ਜਿਹੜਾ ਸਾਰੀਆਂ ਪਿਕਚਰਾਂ ਨੂੰ ਸੈਂਸਰ ਕਰਦਾ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਸੰਗਿਆਨ ਲੈਣਾ ਚਾਹੀਦਾ ਹੈ ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰਕੇ ਕਿਸੇ ਕਮਿਊਨਿਟੀ ਦੇ ਉੱਤੇ ਇਸ ਤਰ੍ਹਾਂ ਵਾਰ ਕਰਨਾ ਕੋਈ ਸ਼ੋਭਾ ਨਹੀਂ ਦਿੰਦਾ ਕਿਉਂਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਹਮੇਸ਼ਾ ਵਿਤਕਰਾ ਕਰਦੇ ਆਏ ਹੋ ਕਿ ਜਸ ਸਿੱਖ ਇਤਿਹਾਸ ਔਰ ਸਿੱਖਾਂ ਦੇ ਉੱਤੇ ਜਿਹੜੇ ਹਮਲੇ ਹੋਏ ਸੀ ਉਹਦੇ ਉੱਤੇ ਸਦਾ ਜਸਵੰਤ ਸਿੰਘ ਜੀ ਖਰੜਾ ਸਾਹਿਬ ਜਿਸ ਤਰੀਕੇ ਦੇ ਨਾਲ ਇੱਕ ਪਿਕਚਰ ਬਣਾਈ ਉਹਦੇ ਸੈਂਸਰ ਬੋਰਡ ਨੇ ਉਹਦੇ ਸੀਨਸ ਵੀ ਕੱਟਦੇ ਗਏ ਸੀ ਕਿਉਂਕਿ ਉਹਨੇ ਰਿਐਲਿਟੀ ਸ਼ੋਕ ਕੀਤੀ ਸੀ ਕਿ ਜੋ ਜੋ ਤਸ਼ੀਦਾ ਸਿੱਖ ਪੰਥ ਦੇ ਉੱਤੇ ਉਸ ਸਮੇਂ ਦੇ ਵਿੱਚ 80 ਦੇ ਦਹਾਕਿਆਂ ਦੇ ਵਿੱਚ ਹੋਈ ਹੈ ਉਹ ਜੋ ਦਰਸਾਇਆ ਗਿਆ ਸੀ ਉਹਨੂੰ ਤੁਸੀਂ ਬੋਰਡ ਦੇ ਸੈਂਸਰ ਨੇ ਕੱਟ ਵੀ ਦਿੱਤਾ ਮਗਰ ਉਹਦੇ ਬਾਅਦ ਵੀ ਉਹਨੂੰ ਰਿਲੀਜ਼ ਕਰਨ ਦੀ ਜਿਹੜੀ ਹੈ ਇਜਾਜ਼ਤ ਨਹੀਂ ਦਿੱਤੀ ਗਈ ਮਗਰ ਅੱਜ ਇਸ ਪਿਕਚਰ ਨੂੰ ਜਿਹਦੀ ਨਿਰਦੇਸ਼ਕ ਵੀ ਕੰਗਰਨਾਉਤ ਆਪ ਹੈ ਔਰ ਜਿਹੜੀ ਜਿਹਦੇ ਵਿੱਚ ਐਕਟਰ ਦੇ ਰੂਪ ਦੇ ਵਿੱਚ ਆਪ ਕੰਮ ਕਰ ਰਿਹਾ ਮੈਂ ਸਮਝਦਾ ਕਿ ਇੱਕ ਸਿੱਖਾਂ ਦਾ ਜਿਹੜੀ ਕਿਰਦਾਰ ਖੁਸ਼ੀ ਕਰਨ ਦੀ ਗੱਲ ਕੀਤੀ ਗਈ ਹੈ ਇਹਨੂੰ ਸਿੱਖ ਜਗਤ ਕਰੀ ਬਰਦਾਸ਼ਤ ਨਹੀਂ ਕਰੇਗਾ ਇਹ ਪਿਕਚਰ ਦੇ ਬਾਰੇ ਕਿਹਾ ਜਾ ਰਿਹਾ ਕਿ ਇਹ ਸਪਟੰਬਰ ਦੇ ਪਹਿਲੇ ਹਫਤੇ ਵਿੱਚ ਰਿਲੀਜ਼ ਹੋਏਗੀ ਮੈਂ ਜ਼ਰੂਰ ਕਹਿਣਾ ਚਾਹਾਂਗਾ ਸੈਂਸਰ ਬੋਰਡ ਨੂੰ ਵੀ ਅਸੀਂ ਰਿਟਨ ਤੌਰ ਤੇ ਵੀ ਲਿਖ ਕੇ ਭੇਜ ਰਿਹਾ ਕਿ ਇਸ ਪਿਕਚਰ ਨੂੰ ਰੋਕਿਆ ਜਾਏ ਨਹੀਂ ਤੇ ਇਹਦੇ ਅੰਜਾਮ ਐ ਤੇ ਸੀਟੇ ਸਿੱਖ ਪੰਥ ਵੱਲੋਂ ਗਲਤ ਤਰੀਕੇ ਦੇ ਨਾਲ ਪੇਸ਼ ਹੋਣਗੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ